ਨਾਮ ਹੈ ਗੁਰਜੰਟ ਸਿੰਘ ਜੀ, ਪਿੰਡ ਹੈਡੋਬੇਟ। ਭਾਜੀ, ਮੇਰਾ ਬ੍ਰਦਰ ਸੀ ਤੇ ਮੇਰੀ ਭਾਬੀ ਸੀਗੇ। ਇਹ ਕੱਲ੍ਹ 3:30 ਵਜੇ ਪਿੰਡੋਂ ਤੁਰੇ ਤੇ 4:45 ਵਜੇ ਇਹਨਾਂ ਨੇ ਗੱਡੀ ਨਾਲ ਛਾਲ ਮਾਰਤੀ।
ਕੀ ਕਾਰਨ ਬਣਿਆ?
ਕਾਰਨ ਸੀਗਾ ਸਾਡੇ ਪਿੰਡ ਦੇ ਤਿੰਨ ਕੁ ਬੰਦੇ ਆ ਜੀ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਕੁਛ ਵੀਡੀਓ ਸੀ ਉਹਨਾਂ ਕੋਲ, ਉਹਦੀ ਵਾਇਰਲ ਕਰਦੀ ਗੱਲਾਂ ਕਰਦੇ ਸੀਗੇ ਤੇ ਦੋਹੇ ਨਹੀਂ ਬਰਦਾਸ਼ਤ ਕਰ ਸਕੇ, ਦੋਨਾਂ ਨੇ ਸੁਸਾਈਡ ਕਰ ਲਿਆ।
ਕਿੰਨੀ ਕੁ ਉਮਰ ਸੀ ਇਹਨਾਂ ਦੀ ਜਿਹੜੇ
ਦੋਨਾਂ 36 36 ਸਾਲ ਸੀ।
ਉਹ ਕੌਣ ਨੇ ਜਿਹੜੇ ਬੰਦੇ ਆ? ਅੱਛਾ,
ਇੱਕ ਸੈਕਟਰੀ ਆ ਜੀ ਪਿੰਡ ਦਾ ਹੀ ਆਪਣੇ, ਤੇ ਉਹਦੇ ਦੋ ਭਤੀਜੇ ਆ ਜੀ।
ਉਹ ਤੁਹਾਡੇ ਨਾਲ ਪਹਿਲਾਂ ਵੀ ਗੱਲਬਾਤ ਹੋਈ ਹੈ ਇਸ ਮਾਮਲੇ?
ਪਹਿਲਾਂ ਵੀ ਪਰਚਾ ਚੱਲਦਾ ਇਹਨਾਂ ਆਪਸੀ ਇਹਨਾਂ ਦਾ ਜੀ, ਕੇਸ ਚੱਲਦਾ ਪਿਆ ਤੇ ਧਮਕੀ ਦੇ ਰਹੇ ਕੇਸ ਵਾਪਸ ਲੈ ਲਓ, ਨਹੀਂ ਫਿਰ ਅਸੀਂ
ਕੇਸ ਚੱਲਦਾ ਜੀ।
ਕਿਹੜੇ ਮੁਕੱਦਮੇ 'ਚ ਕੇਸ ਚੱਲਦਾ ਜੀ ਪਹਿਲਾਂ?
ਉਹਦੀ ਆਪਸੀ ਗੱਲ ਹੋਈ ਸੀ ਇਹੀ ਚੱਕਰ 'ਚ।
ਕਿ ਮਾਮਲਾ ਦਰਜ ਕਰਾਤਾ?
ਹਾਂਜੀ, ਉਹਦਾ ਚੱਲਦਾ ਸੀਗਾ ਤੇ ਦੁਬਾਰਾ ਹੁਣ ਫੇਰ ਕਰ ਗਏ ਕਾਰਵਾਈ।
ਇਹ ਸੁਸਾਈਡ ਦਾ ਕਾਰਨ ਫਿਰ ਇਹੀ ਬਣਿਆ ਵੀ ਜੇ ਤੰਗ ਪਰੇਸ਼ਾਨ ਕਰਦੇ ਸੀ ਜਾਂ ਕੋਈ ਹੋਰ ਵੀ ਕੋਈ?
ਤੰਗ ਪਰੇਸ਼ਾਨ ਕਰਦੀ, ਹਾਂਜੀ, ਤੰਗ ਪਰੇਸ਼ਾਨ ਕਰਦੀ ਹੈ।
ਕੋਈ ਜਵਾਕ ਹੈ ਪਿੱਛੇ?
ਜਵਾਕ ਤਿੰਨ ਬੱਚੇ, ਦੋ ਕੁੜੀ ਇੱਕ ਮੁੰਡਾ।
ਕਿੰਨੇ ਕੁ
ਕਿੰਨੀ ਉਮਰ ਹੈ ਜੀ ਉਹਨਾਂ ਦੀ?
ਮੁੰਡੇ ਦੀ ਉਮਰ ਹੈਗੀ 17 ਕੁ ਸਾਲ, 15 ਸਾਲ ਦੀ ਕੁੜੀ ਆ ਇੱਕ, ਇੱਕ 10
ਮੁੰਡਾ ਪਲੱਸ 2 ਕਰਦਾ ਜੀ।
ਕੀ ਮੰਗ ਕਰਦੇ?
ਸਾਲ ਦੀ ਹੈ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਭਾਈ ਨੂੰ ਇਨਸਾਫ ਮਿਲੇ।
ਕੀ ਮੰਗ
ਉਹ ਤਾਂ ਮੁੜਨਾ ਨਹੀਂ, ਉਹਨੂੰ ਇਨਸਾਫ ਮਿਲ ਜੇ ਬਸ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਮੇਰਾ ਬੇਟਾ ਵੱਡਾ।
ਕੀ ਨਾਮ ਸੀ, ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹਦੀ ਆਪਣੇ ਜਸਵੰਤ ਸਿੰਘ, 30 38 ਕੁ ਸਾਲ, 38 ਕੁ ਸਾਲ ਦੀ ਉਮਰ ਸੀ ਜੀ।
38 ਸਾਲ ਦੀ।
ਕੀ ਘਟਨਾ ਵਾਪਰੀ ਮੀਆਂ ਬੀਵੀ ਦੋਨੇ ਦੀ?
ਘਟਨਾ ਜੀ ਉਹ ਮੇਰੇ ਪਿੰਡੇ ਆ ਘਰ ਇੱਕ, ਉਹ ਮੁੰਡੇ ਨਾਲ ਕੋਈ ਇਹਨਾਂ ਦੀ ਆਪਸ ਵਿੱਚ ਹੀ ਗੱਲ ਹੋ ਗਈ। 2-2.5 ਸਾਲ ਅਖਬਾਰ ਇਹਨਾਂ ਨੇ ਅਖਬਾਰ ਨੂੰ ਹੋਰ 'ਚੋਂ ਵੀ ਕਢਾਇਆ ਸੀਗਾ ਅਤੇ ਹੁਣ ਉਹ ਧਮਕੀਆਂ ਦਿੰਦੇ ਸੀ ਇਹਨਾਂ ਨੂੰ ਵੀ ਤੁਸੀਂ ਕੇਸ ਵਾਪਸ ਲੈ ਲਓ, ਐਂ ਕਰ ਦਾਂਗੇ ਤੁਹਾਡਾ, ਐਂ ਜਲੂਸ ਕੱਢ ਦਾਂਗੇ, ਇੱਦਾਂ ਆ ਇਹ। ਬਸ ਉਹਨਾਂ ਨੇ ਇਹਨਾਂ ਦੇ ਦਿਮਾਗ 'ਤੇ ਪਰੇਸ਼ਾਨੀ ਪਾਈ ਰੱਖੀ ਬਸ, ਹੋਰ ਘਰ ਦੀ ਕੋਈ ਪ੍ਰੋਬਲਮ ਨਹੀਂ ਸੀ, ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਸੀਗਾ।
ਫਿਰ ਇਹ ਉਹ ਤੋਂ ਤੰਗ ਆ ਕੇ ਗਏ ਕਦਮ?
ਹਾਂ, ਉਹਨਾਂ ਤੋਂ ਤੰਗ ਹੋ ਕੇ ਇਹਨਾਂ ਨੇ ਇਹ ਕੰਮ ਕੀਤਾ ਹੈ ਜੀ।
ਕਿਹੜਾ ਕਦਮ ਚੱਕਿਆ?
ਕੀ ਕਦਮ ਚੱਕਿਆ ਇਹਨਾਂ ਨੇ?
ਕੀ ਕਦਮ ਚੱਕਿਆ ਜਿਹੜਾ ਇਹਨਾਂ ਨੇ?
ਨਹਿਰ ਛਾਲ ਮਾਰ ਸੁਸਾਈਡ ਕਰ ਲਿਆ।
ਇਹਨਾਂ ਨੇ ਨਹਿਰ 'ਚ ਛਾਲ ਮਾਰਤੀ ਜੀ।
ਲਾਸ਼ਾਂ ਬਰਾਮਦ ਹੋ ਗਈਆਂ ਦੋਨਾਂ ਦੀਆਂ?
ਹਾਂ ਜੀ, ਇੱਕ ਲਾਸ਼ ਬਰਾਮਦ ਹੋ ਗਈ ਜੀ ਮੇਰੇ ਨੂੰਹ ਦੀ, ਅਤੇ ਮੁੰਡੇ ਦੀ ਨਹੀਂ ਹੋਈ
ਭਾਬੀ ਦੀ
ਕੀ ਮੰਗ ਕਰਦੇ?
ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮਿਲੇ ਸਾਨੂੰ।
ਹੁਣ ਇਨਸਾਫ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਆਪਾਂ ਤਾਂ। ਹਾਂ ਜੀ।
ਇੱਕ 17-18 ਦੀ ਦਰਮਿਆਨੀ ਰਾਤ ਨੂੰ ਇੱਕ ਈਟੀਓਸ ਕਾਰ ਗੜੀ ਤੋਂ ਨੀਲੋਂ ਪਰਮਜੀਤ ਸਿੰਘ ਦੇ ਪੰਪ ਦੇ ਕੋਲ, ਪੈਟਰੋਲ ਪੰਪ ਦੇ ਕੋਲ ਖੜੀ ਮਿਲੀ ਸੀ। ਉੱਥੇ ਜਦੋਂ ਪੁਲਿਸ ਪਾਰਟੀ ਪਹੁੰਚੀ ਤਾਂ ਇਸ ਗੱਡੀ ਦੀ ਭਾਲ ਦੇ ਵਿੱਚ ਉਸਦੇ ਪਰਿਵਾਰਕ ਮੈਂਬਰ ਵੀ ਉੱਥੇ ਉਸ ਗੱਡੀ ਨੂੰ ਲੱਭ ਰਹੇ ਸਨ, ਆਏ ਹੋਏ ਸੀ। ਤੇ ਜਦੋਂ ਪਤਾ ਲੱਗਿਆ ਵੀ ਇਹ ਹੇਡੋਂ ਬੇਟ ਦੇ ਹਸਬੈਂਡ ਵਾਈਫ ਦੀ ਗੱਡੀ ਹੈ ਤੇ ਉਹਨਾਂ ਨੂੰ ਲੱਭਣ ਵਾਸਤੇ ਹੀ ਇੱਥੇ ਆਏ ਨੇ। ਤੇ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਭਾਲ ਕੀਤੀ ਤਾਂ ਉੱਥੇ ਇੱਕ ਮੋਬਾਈਲ ਨੇਹਾ ਦਾ ਤੇ ਚੱਪਲਾਂ ਮਿਲੀਆਂ, ਜਿੱਥੋਂ ਜਾਪਦਾ ਸੀ ਵੀ ਇਹ ਦੋਨੋਂ ਹੀ ਨਹਿਰ ਦੇ ਵਿੱਚ ਛਾਲ ਮਾਰ ਗਏ ਹਨ। ਜਿਵੇਂ ਅੱਜ ਸਵੇਰੇ ਸਾਨੂੰ ਗੋਤਾਖੋਰਾਂ ਦੀ ਮਦਦ ਨਾਲ ਪਤਾ ਲੱਗਾ ਕਿ ਇੱਕ ਨੇਹਾ ਦੀ ਲਾਸ਼ ਸਾਨੂੰ ਮਿਲ ਗਈ ਆ, ਜਿਸ ਦੀ ਡੈੱਡ ਬੋਡੀ ਅਸੀਂ ਸਮਰਾਲਾ ਸਿਵਲ ਹਸਪੀਟਲ ਦੇ ਵਿੱਚ ਰਖਾਤੀ ਆ। ਉਹਦੀ ਜਸਵੰਤ ਸਿੰਘ ਜੱਸੀ ਆ ਜੀ ਉਹਦਾ ਨਾਮ, ਇਹ ਨੇਹਾ ਦਾ ਹਸਬੰਡ ਆ ਜੀ ਉਹ, ਤੇ ਉਹਦੀ ਅਜੇ ਲਾਸ਼ ਨਹੀਂ ਮਿਲੀ ਜੀ। ਗੋਤਾਖੋਰਾਂ ਰਾਹੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਇਹ ਮਾਮਲਾ ਕੀ ਹੈ ਜੀ?
ਉਮਰ ਕਿੰਨੀ ਹੈ ਜੀ?
ਇਹ ਕਿ ਉਹਨੇ ਸੁਸਾਈਡ ਕਿਉਂ ਕੀਤੀ, ਪਤਾ ਲੱਗਿਆ ਕੁਛ?
ਉਹਦੇ ਪਰਿਵਾਰਕ ਮੈਂਬਰਾਂ ਤੋਂ ਪਤਾ ਲੱਗ ਰਿਹਾ ਜੀ ਕੋਈ ਉਹਨਾਂ ਦਾ ਪਿੰਡ ਦਾ ਹੀ ਕੋਈ ਹੈ ਕੋਈ ਲੜਕਾ ਜਿਸ ਨਾਲ ਪਹਿਲਾਂ ਉਹਦੇ ਕੋਈ ਤਾਲੁਕਾਤ ਸੀ, ਉਹਦੀ ਕਰਕੇ ਹੀ ਉਹਨਾਂ ਨੇ ਐਡਾ ਵੱਡਾ ਖਤਰਨਾਕ ਸਟੈਪ ਚੱਕਿਆ ਜੀ।
ਇਹ ਪਤਾ ਲੱਗਿਆ ਕੁਛ ਉਹਨੇ ਬਲੈਕਮੇਲ ਕਰਦਾ ਸੀ ਉਹਨੂੰ ਕਿ ਕੀ ਕਰਦਾ ਸੀਗਾ ਜੀ ਕੋਈ?
ਇਹ ਜੀ ਵੈਰੀਫਾਈ ਕਰ ਰਹੇ ਹਾਂ ਜੀ, ਅਜੇ ਵੈਰੀਫਾਈ ਕਰ ਰਹੇ ਹਾਂ, ਜਿਵੇਂ ਵੀ ਤਫਤੀਸ਼ ਅੱਗੇ ਤੁਹਾਡੀ ਰਾਹੀਂ ਮਾਧਿਅਮ ਰਾਹੀਂ ਅਸੀਂ ਦੱਸ ਦਾਂਗੇ ਜੀ।
ਬੱਚੇ ਕਿੰਨੇ ਸੀਗੇ?
ਇਹਨਾਂ ਦੇ ਤਿੰਨ ਬੱਚੇ ਨੇ ਜੀ, ਇੱਕ ਲੜਕਾ, ਦੋ ਲੜਕੀਆਂ ਨੇ। ਵੱਡਾ ਲੜਕਾ ਜੀ 17 ਸਾਲਾਂ ਦਾ, ਦੂਜੀ ਲੜਕੀ 15 ਸਾਲ ਦੀ ਆ ਤੇ ਇੱਕ ਤੀਜੀ ਲੜਕੀ ਹਰਗੁਣ, ਉਹ 10 ਕੁ ਸਾਲ ਦੀ ਹੈ। ਤਿੰਨੇ ਬੱਚੇ ਪੜ੍ਹਦੇ ਨੇ ਜੀ। ਇਹ ਹੇਡੋਵੇਟ ਦੇ ਹੈਗੇ ਨੇ ਜੀ।
ਇਹ ਜਿਹੜੇ
ਜੋ ਵੀ ਹੈਗਾ ਜੀ ਉਹਨਾਂ ਦੇ ਬਿਆਨਾਂ ਤੇ ਰਾਹੀਂ ਪਰਚਾ ਦੇ ਕੇ ਕਾਰਵਾਈ ਅਮਲ ਚ ਲਿਆਵਾਂਗੇ।